ਗੁਰੂ ਰਾਮਦਾਸ ਜੀ ਇੰਟਰਨੈਸ਼ਨਲ 에어ਪੋਰਟ ਦੇ ਉੱਤੇ 에어ਪੋਰਟ ਅਥਾਰਟੀ ਦੇ ਨਾਲ ਸੀਐਸਪ ਨਾਲ ਔਰ ਬਾਕੀ ਵੀ ਜਿਹੜੇ ادارے ਉਹਨਾਂ ਨਾਲ ਮਿਲਤੀ ਕੀਤੀ ਹੈ ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜੇ ਮਾਹੌਲ ਬਣਿਆ ਪਿਆ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਵਾਲੀ ਸਾਈਡ ਤੋਂ ਡਰੋਨ ਦੇ ਰਹੀ 에어ਪੋਰਟ ਨੂੰ ਟਾਰਗੇਟ ਕੀਤਾ ਗਿਆ ਉਹਦੇ ਬਾਰੇ ਮੈਂ ਸਾਰੀ ਰਿਵਿਊ ਲਏ ਨੇ ਸੋ ਸਾਰੀ ਸਥਿਤੀ ਅੰਡਰ ਕੰਟਰੋਲ ਹੈ ਸਾਡਾ ਜਿਹੜਾ ਡਿਫੈਂਸ ਸਿਸਟਮ ਹੈ ਬਹੁਤ ਵਧੀਆ ਹੈ ਕੋਈ ਐਹੀ ਜੀ ਗੱਲ ਨਹੀਂ ਕਿ ਕੋਈ ਇੱਥੇ ਕੋਈ ਬਹੁਤ ਵੱਡੀ ਘਟਨਾ ਨਹੀਂ ਹੋਈ ਸੋ ਇਸ ਕਰਕੇ ਸਭ ਕੁਝ ਅੰਡਰ ਕੰਟਰੋਲ ਹੈ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ 에어ਪੋਰਟ ਪ੍ਰਤੀ ਕਿਉਂਕਿ ਸਾਡੀ ਇਹ ਇਕਨੋਮਿਕਸ ਦੀ ਜਿਹੜੀ ਅਮਰਸਰ ਦੀ ਖਾਸ ਕਰਕੇ ਇਹ ਹੱਬ ਹੈ ਮਤਲਬ ਰੀਡ ਦੀ ਹੱਡੀ ਕਹਿ ਸਕਦੇ ਕਿਉਂਕਿ ਬਹੁਤ ਵੱਡੀਆਂ ਲੋਕਾਂ ਦਾ ਯਾਤਰਾਵਾਂ ਦਾ ਆਉਣਾ ਜਾਣਾ ਸਾਡੇ ਐਨਆਰਆਈ ਭਰਾਵਾਂ ਦਾ ਵੀ ਇੱਥੇ ਹੈ ਸੋ ਜਿਹੜੀ ਵੀ ਖਬਰ ਚਲਾਉਣੀ ਹੈ ਬਹੁਤ ਦਹਿਸ਼ਤ ਵਾਲੀ ਖਬਰ 에어ਪੋਰਟ ਨੂੰ ਲੈ ਕੇ ਨਾ ਚਲਾਇਆ ਕਰੋ ਕੋਈ ਐਸੀ ਦੀ ਗੱਲ ਨਹੀਂ ਕੀ ਆ ਸਾਰਾ ਕੁਝ ਹੀ ਹੈ ਮਤਲਬ ਬਿਲਕੁਲ ਉਸੇ ਤਰੀਕੇ ਨਾਲ ਠੀਕ ਹੈ ਸਿਰਫ ਜਿਹੜੇ ਪ੍ਰੋਟੋਕਾਲ ਫਾਲੋ ਕਰ ਰਹੇ ਹਨ ਜਦੋਂ ਵੀ ਹਾਲਾਤ ਥੋੜੇ ਸਖਵੇਂ ਹੁੰਦੇ ਆ ਅਸੀਂ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ 에ਰਪੋਰਟ ਚਲਾਉਂਦੀ ਮੰਗ ਰੱਖਣੀ ਹੈ ਮੈਂ ਅੱਜ ਵੀ ਕਹਿਣਾ ਕਿਉਂਕਿ ਪਾਕਿਸਤਾਨ ਵਾਲੇ ਮਨੇ ਲਾਹੌਰ ਦਾ 에ਰਪੋਰਟ ਚੱਲ ਰਿਹਾ ਹੈ ਦੂਸਰੇ 에ਰਪੋਰਟ ਚੱਲ ਰਿਹਾ ਹੈ ਅਸੀਂ ਵੀ ਕਹਿੰਨੇ ਕਿ ਜਿਹੜੇ ਸਾਡੇ ਬਾਰਡਰ ਤੇ ਮੈਨੂੰ ਪਤਾ 25-30 에ਰਪੋਰਟ ਬੰਦ ਕੀਤੇ ਨੇ ਸਰਕਾਰੇ ਤੇ ਗੌਰ ਕਰੇ ਕੁਝ ਫਲਾਈਟ ਜਿਹੜੀਆਂ ਨੇ ਜ਼ਰੂਰ ਚਲਾਉਂਦੀ ਹੈ ਆਜ਼ਾਦ ਦਿਨ ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿਉਂਕਿ ਅਸੀਂ ਲੋਕ ਸ਼ਾਂਤੀ ਚਾਹੁੰਦੇ ਆਂ ਔਰ ਜੰਗਾਂ ਵੀ ਕਿਸੇ ਮਸਲੇ ਦਾ ਹੱਲ ਨਹੀਂ ਕੋਈ ਸ਼ੱਕ ਨਹੀਂ ਕਿ ਇਹ ਜੰਗ ਥੋਪੀ ਗਈ ਆ ਪਾਕਿਸਤਾਨ ਵੱਲੋਂ ਸਾ ਡਰਗ ਦੀ ਬਹੁਤ ਵੱਡੀ ਸਮੱਸਿਆ ਆੜੀ ਸਾਡੇ 2 ਲੱਖ ਤੋਂ ਵੱਧ ਜਿਹੜੇ ਨੌਜਵਾਨੇ ਡਰਗ ਦੀ ਫੇਨ ਚੜੇ ਐ ਇਸ ਕਿਤੇ ਦੇ ਪਾਕਿਸਤਾਨ ਵੱਲੋਂ ਚੜਾਏ ਗਏ ਨੇ ਪੰਜਾਬ ਦੇ ਨੌਜਵਾਨ ਸੋ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਕਿਧਰ ਨਾ ਕਿਤੇ ਲੋਕ ਸੋਚਦੇ ਵੀ ਇਹਦੇ ਹੱਲ ਪਹੁੰਚਣਾ ਚਾਹੀਦਾ ਦੋਸੋ ਜੰਗ ਜਿਹੜੀ ਆ ਥੋਪੀ ਗਈ ਹੈ ਸੋ ਅਸੀਂ ਵੀ ਚਾਹੁੰਦੇ ਆ ਇਹ ਇਲਾਕੇ ਸ਼ਾਂਤੀ ਹੋਵੇ ਵਪਾਰ ਖੁੱਲਣ ਲੋਕ ਸੁਖੀ ਰਹਿਣ ਪਰ ਇਹਦੇ ਵਾਸਤੇ ਦੋਹਾਂ ਤਰਾ ਦਾ ਰਜ਼ਾਵਦੀ ਹੋਣਾ ਬੜਾ ਜ਼ਰੂਰੀ ਹੈ ਅੱਛਾ ਸੋ 에어ਪੋਰਟ ਨੂੰ ਲੈ ਕੇ ਅਸੀਂ ਇਹ ਕਹਿਣਾ ਚਾਹੁੰਦੇ ਕਿ 에어ਪੋਰਟ ਤੇ ਕੋਈ ਇਹੋ ਜੀ ਖਤਰੇ ਵਾਲੀ ਗੱਲ ਨਹੀਂ ਕੀ ਰਾਤ ਵੀ ਬਹੁਤ ਵਡੀਆਂ ਖਬਰਾਂ ਆ ਕਿ ਡਰੋਨ ਧਮਾਕੇ ਹੋ ਗਏ ਜੀ ਫਲਾ ਫਲਾ ਹੋ ਗਿਆ ਪਰ ਉਹ ਸਾਰਾ ਕੁਝ ਰਿਵਿਊ ਕੀਤਾ ਕੋਈ ਵੀ ਅਜਿਹੀ ਗੱਲ ਨਹੀਂ ਮੈਂ ਕਹਿੰਦਾ ਸੀ 6 ਡਰੋਨ ਦੇ ਰੇਟ ਆਏਗੇ ਇੱਥੇ ਕੋਈ ਦੀਗਾ ਕੋਈ ਡਰੋਨ ਦੀ ਦੇਖੋ ਡਰੋਨ ਆਏ ਆ ਉਹਦੇ ਰੋਜ਼ ਦੇ ਰੁਟੀਨ ਅੱਜ ਕੋ ਪਹਿਲੇ ਵੀ ਤਾਂ ਐ ਨਹੀਂ ਇਹਦੇ ਲੰਬੇ ਰੁਟੀਨ ਬਾਰਡਰ ਦੇ ਨਾਲ ਸਾਰੇ ਇੰਡੀਆ ਦੇ ਬਾਰਡਰ ਨਾਲ ਆ ਰਹੇ ਜਿੰਨੇ ਲੱਗੇ ਨੇ ਸੋ ਜਿਹੜੇ ਧਮਾਕੇ ਹੋਏ ਆ ਉਹ ਜੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਏਅਰਪੋਰਟ ਦੇ ਉੱਤੇ ਮੈਂ ਦੱਸਣਾ ਚਾਹੁੰਦਾ ਸਰ ਅੱਛਾ ਸਰ ਏਅਰਪੋਰਟ ਸ਼ੁਰੂ ਕਰਾਉਣ ਵਾਸਤੇ ਕੀ ਪ੍ਰਯਾਸ ਕੋਈ ਤੁਸੀਂ ਸਭ ਤੋਂ ਵੱਡੇ ਪ੍ਰਤੀਨਿਧੀ ਹੋ ਏਅਰਪੋਰਟ ਦੇ ਪ੍ਰਯਾਸ ਇਹ ਹੋਣਗੇ ਕਿ ਜੇ ਸਰਕਾਰ ਨਾਲ ਗੱਲਬਾਤ ਕਰਾਂਗੇ ਉਹ ਕੱਲਾ ਆਪਣਾ ਬੰਦ ਹੋਵੇ ਤੇ ਫਿਰ ਤੇ ਮੈਂ ਇਹਨਾਂ ਦੀ ਲੜਾਈ ਹੋਰ ਤਰੀਕੇ ਨਾਲ ਲੜਾਂ ਇਸ ਵੇਲੇ ਬਾਰਡਰ ਦੇ ਨਾਲ ਲੱਗਦੇ ਸਾਰੇ ਏਅਰਪੋਰਟ ਬੰਦ ਨੇ ਸੋ ਜਦੋਂ ਵੀ ਡਿਸੀਜਨ ਲੈਣਗੇ ਉਹ ਇਸ ਚੀਜ਼ ਨੂੰ ਧਿਆਨ ਦੇ ਰੱਖ ਕੇ ਲੈਣਗੇ ਕੋਈ ਕਿਉਂਕਿ ਪਾਕਿਸਤਾਨ ਦੀ ਤੁਹਾਨੂੰ ਪਤਾ ਕਿ ਉਹ ਜ਼ਬਾਨ ਤੋਂ ਮੁਕਰ ਜਾਂਦਾ ਹੈ ਕੋਈ ਇਹੋ ਜਿਹੀ ਘਟਨਾ ਵਾਪਰ ਜ ਯੂਰਪ ਪਰਿਆਣੀ ਜਾ ਸਕਦਾ ਸੋ ਇਸ ਕਰਕੇ ਜਿੱਥੇ ਅਸੀਂ ਦੇਖਦੇ ਨਾਲ ਪਰ ਅਸੀਂ ਇਹ ਜਰੂਰ ਚਾਹਾਂਗੇ ਕਿ ਇਹ ਜਲਦੀ ਤੋਂ ਜਲਦੀ ਖੁੱਲਣ ਔਰ ਸ਼ਕਾਵਾਂ ਮੌਲ ਹੋਵੇ ਤੇ ਔਰ ਸਾਡਾ ਜਿਹੜਾ ਕਿ ਅੰਮ੍ਰਿਤਸਰ ਟੂਰਿਸਟ ਸਿਟੀ ਤੋਂ ਹਲਪਤਾ ਇਹਦਾ ਬਹੁਤ ਵੱਡਾ ਨੁਕਸਾਨ ਐ ਜਿਹੜੇ ਹੋ ਰਿਹਾ ਸਾਰੀ ਹੋਟਲ ਇੰਡਸਟਰੀ ਬੰਦ ਹੋ ਗਈ ਐ ਔਰ ਫੂਡ ਦੀ ਇੰਡਸਟਰੀ ਬੰਦ ਹੋ ਗਈ ਰੈਸਟੋਰੈਂਟ ਖਾਲੀ ਹੋ ਗਏ ਔਰ ਵੱਡੀ ਗੱਲ ਐ 70% ਲੇਬਰ ਸਾਡੀ ਬਾਹਰੋਂ ਆ ਕੇ ਕੰਮ ਕਰਦੀ ਐ ਇਸ ਇੰਡਸਟਰੀ ਚ ਜਿਹੜੇ ਪੰਜਾਬ ਵਾਲੇ ਬਹੁਤ ਰੌਲਾ ਪਾਉਂਦੇ ਮਾਈਕ ਫੜ ਕੇ ਕਿ ਪੰਜਾਬ ਚ ਕਾਰੋਬਾਰ ਹੈ ਨਹੀਂ ਮੈਨੂੰ ਇਹਨਾਂ ਨੂੰ ਦੱਸਣਾ ਚਾਹਨਾ ਅ ਸਾਰਿਆਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਜੇ ਲੇਬਰ ਭੱਜ ਗਈ ਤੇ ਦੁਬਾਰਾ ਲੇਬਰ ਲਿਆਉਣੀ ਕਿੱਦਾਂ ਹੈ ਸੋ ਉਹ ਲੇਬਰ ਸਾਰੀ ਬਾਹਰ ਜੇ ਥੋੜੇ ਦਿਨਾਂ ਤੱਕ ਅਸੀਂ ਨਹੀਂ ਸਖਾਵੇਂ ਹੁੰਦੇ ਤੇ ਉਹ ਲੋਕ ਵਾਪਸ ਚਲੇ ਜਾਣਗੇ ਤੇ ਫਿਰ ਸਾਡੇ ਲਈ ਇੰਡਸਟਰੀ ਨੂੰ ਮੁੜ ਸ਼ੁਰੂ ਕਰਨਾ ਬੜਾ ਔਖਾ ਹੋ ਜਾਂਦਾ ਸੋ ਅਸੀਂ ਇਸ ਕਰਕੇ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਇਹ ਸਾਰੇ ਮਸਲੇ ਹੱਲ ਹੋਣ ਅੱਛਾ ਸਰ ਜਮਾ ਖੁਰਾ ਦੀ ਗੱਲ ਕੀਤੀ ਤੁਹਾਡੇ ਕੈਨਾਂ ਪ੍ਰਭਾਵ ਵੀ ਹੋਇਆ ਹੁਣ ਇਹ ਟਿਕਟਾਂ ਵਾਲਿਆਂ ਨੇ ਪੰਜ-ਪੰਜ ਗੁਣਾ ਟਿਕਟਾਂ ਦੀ ਰੇਟ ਵਧਾਤੀ ਕੰਪਨੀਆਂ ਨੇ ਦੇਖੋ ਉਹ ਹੁਣ ਲਿਖਤੀ ਤੌਰ ਤੇ ਵੀ ਸਰਕਾਰ ਨੂੰ ਭੇਜਦੇ ਆ ਤੇ ਇਹਦੇ ਵਿਰੁੱਧ ਵੀ ਇੱਕ ਵੱਡੀ ਮੁਹਿੰਮ ਜਿਹੜੀ ਆ ਉਹ ਚਲਾਈ ਜਾਊਗੀ ਖਾਸ ਕਰਕੇ ਕਿਉਂਕਿ ਮੈਂ ਦੰਗਰ ਅੰਦਰ ਨਹੀਂ ਚਾਹਨਾ ਕਿ ਬਾਰਡਰ ਦੇ ਜਿੰਨੇ ਐਮਪੀ ਬਾਰਡਰ ਦੇ ਨਾਲ ਇੰਡੀਆ ਦੇ ਲੱਗਦੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ ਅਸੀਂ ਇੱਕ ਕਾਫੀ ਵੱਡਾ ਗਰੁੱਪ ਅਸੀਂ ਆਪਣਾ ਬਣਾਇਆ ਹੈ ਉਹਨਾਂ ਸਾਰਿਆਂ ਨਾਲ ਮੇਰੀ ਗੱਲਬਾਤ ਹੋਈ ਹੈ ਇਹ ਸਾਰਾ ਇਸ਼ੂ ਅਸੀਂ ਬੜੇ ਵੱਡੇ ਤਰੀਕੇ ਨਾਲ ਟੇਕ ਅਪ ਕਰਾਂਗੇ ਔਰ ਜਿਹੜੀ ਜਿਵੇਂ ਜਦੋਂ ਦੇਸ਼ ਤੇ ਕੋਈ ਮੁਸੀਬਤ ਆਉਂਦੀ ਹੈ ਤੇ ਇਹ ਉਸ ਮੁਸੀਬਤ ਦਾ ਕੁਝ ਲੋਕ ਆਲਾ ਬਜ਼ਾਰੀ ਖਾਣ ਪੀਣ ਚ ਕਰਦੇ ਨੇ ਕੁਝ ਆਉਣ ਜਾਣ ਵਾਲੀਆਂ ਚੀਜ਼ਾਂ 'ਚ ਕਾਲਾ ਬਜਾਰੀ ਕਰਦੇ ਨੇ ਇਹਦਾ ਕੋਈ ਕਾਨੂੰਨ ਕੋਈ ਨਾ ਕੋਈ ਕਾਨੂੰਨ ਸਰਕਾਰ ਲੈ ਕੇ ਆਵੇ ਤਾਂ ਕਿ ਜਿਹੜਾ ਬਰਾਬਰ ਦਾ ਦੇਸ਼ ਧਰੋਹ ਦਾ ਪਰਚਾ ਇਹਨਾਂ ਤੇ ਵੀ ਨਾਲ ਹੀ ਹੋਵੇ ਜੀ ਤੇ ਕੀ ਹੁਣ 에어ਪੋਰਟ ਸੇਫ ਹੈ ਜੀ ਤੁਸੀਂ ਬਿਲਕੁਲ ਗੱਲ ਅਧਿਕਾਰੀਆਂ ਨੇ ਬਿਲਕੁਲ ਸੇਫ ਹੈ ਜੀ ਬਿਲਕੁਲ ਸੇਫ ਹੈ